ਘਰ ਚੋਂ ਸਿਲੰਡਰ ਚੋਰੀ ਕਰਨ ਵਾਲੇ ਚੋਰ ਪੁਲਿਸ ਨੇ ਦਬੋਚੇ। ਦਿਨ ਦਿਹਾੜੇ ਅਬੋਹਰ 'ਚ ਪਿਆ ਸੀ ਡਾਕਾ। ਘਰ ਚੋਂ ਚੋਰੀ ਕਰਕੇ ਲੈ ਗਏ ਸੀ ਸਿਲੰਡਰ। ਅਬੋਹਰ 'ਚ ਇੱਕ ਘਰ ਚੋਂ ਸਿਲੰਡਰ ਚੋਰੀ ਕਰਨ ਵਾਲੇ ਚੋਰ ਪੁਲਿਸ ਨੇ ਫੜ ਲਏ ਨੇ। ਜੀ ਹਾਂ, CCTV ਵੀਡੀਓ ਦੇ ਆਧਾਰ ਤੇ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਲੁਟੇਰੇ ਸਿਲੰਡਰ ਚੋਰੀ ਕਰਕੇ ਲੈ ਕੇ ਜਾ ਰਹੇ ਨੇ, ਜਿਸ ਤੋਂ ਬਾਅਦ ਤੋਂ ਹੀ ਪੁਲਿਸ ਨੇ ਇਹਨਾਂ ਦੀ ਨਿਸ਼ਾਨਦੇਹੀ ਕਰ ਲਈ ਸੀ ਤੇ ਚੌਵੀ ਘੰਟਿਆਂ ਬਾਅਦ ਹੀ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਦੱਸ ਦੇਵਾਂ ਕਿ ਇਹਨਾਂ ਖਿਲਾਫ ਸੋਲਾਂ ਨਵੰਬਰ ਐਫ ਆਈ ਆਰ ਦਰਜ ਕੀਤੀ ਗਈ ਹੈ। ਬੀ ਐਨ ਸੀ ਦੀ ਧਾਰਾ ਤਿੰਨ ਸੌ ਇਕੱਤੀ ਤਿੰਨ, ਤਿੰਨ ਸੌ ਪੰਜ ਤੇ ਤਿੰਨ ਸੌ ਸਤਾਰਾਂ ਦੋ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ। ਦੱਸ ਦੇਵਾਂ ਕਿ ਦੋਵੇਂ ਦੋਸ਼ੀਆਂ ਦੀ ਸ਼ਨਾਖਤ ਅਮਨ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਇੰਦਰਾ ਨਗਰੀ ਦੇ, ਸੁਨੀਲ ਕੁਮਾਰ ਪੁੱਤਰ ਰਾਮ ਕੁਮਾਰ, ਇਹ ਵੀ ਇੰਦਰਾ ਨਗਰੀ ਦਾ ਰਹਿਣ ਵਾਲਾ ਹੈ। ਦੱਸ ਦੇਵਾਂ ਕਿ ਚੋਰੀ ਕੀਤਾ ਸਿਲੰਡਰ ਵੀ ਬਰਾਮਦ ਕਰ ਲਿਆ ਗਿਆ ਹੈ ਅਤੇ ਮੋਟਰਸਾਈਕਲ ਵੀ ਪੁਲਿਸ ਨੇ ਜ਼ਬਤ ਕਰ ਲਈ ਹੈ।
CCTV ਵਾਇਰਲ ਹੋਈ ਸੀ, ਮੈਂ ਵੀ ਸੋਸ਼ਲ ਮੀਡੀਆ ਤੇ ਦੇਖੀ ਸੀ। ਇੱਕ ਦੋ ਜਣੇ ਸਿਲੰਡਰ ਲਿਜਾ ਵਿਚਾਲੇ ਰੱਖ ਕੇ ਮੋਟਰਸਾਈਕਲ ਤੇ ਲਿਜਾ ਰਹੇ ਆ ਤੇ ਸਾਨੂੰ ਇਹਦੀ ਇੱਕ ਦਰਖਾਸਤ ਵੀ ਮਸੂਲ ਹੋਈ ਸੀ, ਹਰਪ੍ਰੀਤ ਸਿੰਘ ਸਨ of Sukhchain Singh ਤੇ ਸ਼ਹੀਦ ਭਗਤ ਸਿੰਘ ਨਗਰ ਦੇ ਸੀਗੇ। ਇਹਨਾਂ ਨੇ ਦਰਖਾਸਤ ਦਿੱਤੀ ਸੀ ਵੀ ਸਾਡਾ ਸਿਲੰਡਰ ਚੋਰੀ ਹੋਇਆ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਵੈਰੀਫਾਈ ਕਰਕੇ ਕੱਲ੍ਹ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ। ਸੋਲਾਂ ਨੰਬਰ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਜਿਹੜੀ ਸੈਕਸ਼ਨ ਆ ਤਿੰਨ ਸੌ ਇਕੱਤੀ ਤਿੰਨ, ਤਿੰਨ ਸੌ ਪੰਜ ਤੇ ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਦੇ ਵਿੱਚ ਕੱਲ੍ਹ ਅਸੀਂ ਇੱਕ ਮੁਕੱਦਮਾ ਰਜਿਸਟਰ ਕਰਿਆ। ਦੋ ਦੋਸ਼ੀ ਸੀ, ਅਮਨ ਸਿੰਘ, ਅਮਨ ਪੁੱਤਰ ਮਹਿੰਦਰ ਸਿੰਘ ਵਾਸੀ ਇੰਦਰਾ ਨਗਰੀ ਤੇ ਸੁਨੀਲ ਕੁਮਾਰ ਪੁੱਤਰ ਰਾਮ ਕੁਮਾਰ, ਤੇ ਇਹ ਵੀ ਇੰਦਰਾ ਨਗਰੀ ਦਾ ਚਾਰ ਨੰਬਰ ਗਲੀ ਦਾ। ਤੇ ਅਸੀਂ ਮੁਕੱਦਮਾ ਰਜਿਸਟਰ ਕਰਕੇ ਇਹਨਾਂ ਤੋਂ ਜਿਹੜੇ ਅਮ, ਜਿਹੜਾ ਇਹਨੇ ਚੋਰੀ ਕੀਤਾ ਸੀਗਾ ਸਿਲੰਡਰ, ਉਹ ਵੀ ਬਰਾਮਦ ਕਰਾ ਲਿਆ ਤੇ ਜਿਹੜਾ ਮੋਟਰਸਾਈਕਲ ਤੇ ਲੈ ਕੇ ਆਏ ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ।
ਸਰ, ਇਹਨਾਂ ਨੇ ਚੋਰੀ ਕਿਉਂ ਕੀਤੀ, ਕੀ ਕਾਰਨ ਕੀ ਰਿਹਾ ਸਰ?
ਇਹ ਜਿੰਨੀ ਕੁ ਮੇਰੀ ਹੁਣ ਤੱਕ ਦੀ ਪੁੱਛ ਪੁੱਛਗਿੱਛ ਤੋਂ ਪਤਾ ਲੱਗਿਆ, ਇਹ ਨ- ਨਸ਼ੇ ਦੇ ਆਦੀ ਹੋ ਚੁੱਕੇ ਹਨ। ਹਾਂਜੀ।
ਕੋਈ ਕਾਰਵਾਈ ਪਹਿਲਾਂ ਵੀ ਇਹਨਾਂ ਤੇ ਹੋਈ ਹੋਈ ਹੈ ਸਰ?
ਇਹਨਾਂ ਦੇ ਉੱਤੇ ਵੈਸੇ ਅੱਜ ਅਸੀਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਾਂਗੇ ਤੇ ਇਹਦਾ ਪੁਲਿਸ ਰਿਮਾਂਡ ਲਵਾਂਗੇ, ਫਿਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿੰਨੇ ਕੁ ਮੁਕੱਦਮੇ ਇਹਨਾਂ ਤੇ ਪਹਿਲਾਂ ਵੀ ਰਜਿਸਟਰਡ।
ਸਰ, ਚੋਰੀ ਕਰਨ ਤੋਂ ਬਾਅਦ ਕਿੰਨੀ ਦੇਰ ਬਾਅਦ ਇਹਨਾਂ ਨੂੰ ਫੜ ਲਿਆ ਸੀ?
ਸਹੀ ਮੈਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਹੀ ਇਹਨਾਂ ਨੂੰ ਅਸੀਂ ਨਿਸ਼ਾਨਦੇਹੀ ਕਰ ਲਈ ਸੀ ਤੇ ਚੌਵੀ ਘੰਟਿਆਂ ਬਾਅਦ ਇਹਨਾਂ ਦੀ ਅਸੀਂ ਅਰੈਸਟ ਪਾ ਲਈ ਸੀ।